ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਕੰਮ ਧੰਦੇ ਸਾਰੇ ਕਰ ਲਏ ਨੇਗੇ ਤੇ ਹੁਣ ਆਪਾਂ ਦੂਸਰੇ ਕੰਮ ਕਰ ਦਿਆਂਗੇ ਨਾ। ਅਚਾਰ ਮਿਰਚਾਂ ਲੈ ਕੇ ਆਈ ਸੀ ਅਚਾਰ ਵਾਲੀਆਂ, ਆਹ ਮਿਲੀਆਂ ਨੇ ਬੀਬਾ ਮੋਟੀਆਂ ਜੀਆਂ, ਦੂਸਰੀਆਂ ਹੈ ਨਹੀਂ ਸੀਗੀਆਂ। ਹੁਣ ਅੱਜ ਪਾਉਣੀ ਹੈਗੀ ਮੈਂ ਅਚਾਰ। ਅਚਾਰ ਖਤਮ ਹੋਇਆ ਪਿਆ ਸੀਗਾ, ਕਿਉਂਕਿ ਹੁਣ ਕਦੇ ਕਦੇ ਰੋਟੀ ਨਾਲ ਜੀ ਕਰਦਾ ਨਾ, ਜਾਂ ਕੋਈ ਬਾਹਰੋਂ ਅੰਦਰੋਂ ਆ ਜਾਂਦਾ ਜਾਂ ਖੇਤ ਬੰਨੇ ਜਾਂਦਾ, ਫਿਰ ਔਖਾ ਹੋ ਜਾਂਦਾ ਹੈਗਾ। ਤੇ ਇੱਕ ਆਲੂ ਲੈ ਕੇ ਆਈ ਹੈਗੀ, ਸਬਜ਼ੀ ਆਪਣੇ ਪਈ ਹੈ, ਗੋਭੀ ਵੀ ਪਈ ਹੈਗੀ ਨਾ, ਗਾਜਰਾਂ ਵੀ ਪਈਆਂ ਨੇਗੀਆਂ, ਬਾਕੀ ਸਮਾਨ ਸਾਰਾ ਖੜਾ ਹੈਗਾ, ਜਿਵੇਂ ਪਾਲਕ, ਮੇਥੀ, ਮੇਥੇ ਉਹ ਤੋੜਨ ਵਾਲੇ ਨੇਗੇ। ਤੇ ਹੁਣ ਅੱਜ ਆਪਾਂ ਦੇਖਾਂਗੇ ਸਬਜ਼ੀ ਕਾਹਦੀ ਬਣਾਉਣੀ ਹੈਗੀ। ਪਹਿਲਾਂ ਮੈਂ ਮਿਰਚਾਂ ਧੋ ਕੇ ਸੁੱਕਣੀਆਂ ਪਾਉਣੀ ਹੈਗੀ। ਕੰਮ ਧੰਦੇ ਆਪਾਂ ਸਾਰੇ ਕਰ ਲਏ, ਮੱਝਾਂ ਦਾ ਵੀ ਨਿਬੇੜ ਲਿਆ, ਕੱਪੜਾ ਲੀੜਾ ਵੀ ਧੋ ਲਿਆ। ਹਜੇ ਆਪਣੀ ਮੱਝ ਲੈਣ ਨਹੀਂ ਆਏ ਹੈਗੇ, ਉਹਨਾਂ ਦੀ ਵੇਟ ਕਰੀ ਜਾਂਦੇ ਹੈਗੇ। ਨਵੀ ਦੇ ਡੈਡੀ ਖੇਤ ਗਏ ਹੋਏ ਨੇਗੇ, ਮੈਨੂੰ ਉਧਰ ਧਿਆਨ ਰੱਖਣਾ ਪਊਗਾ ਨਾ, ਤੇ ਵੀ ਕਦੋਂ ਕੋਈ ਆਉਂਦਾ ਹੈਗਾ। ਤੇ ਹੁਣ ਪਹਿਲਾਂ ਮੈਂ ਮਿਰਚਾਂ, ਅੱਜ ਧੁੱਪ ਸੋਹਣੀ ਹੈਗੀ, ਮਿਰਚਾਂ ਧੋ ਕੇ ਆਪਾਂ ਸੁੱਕਣੇ ਪਾ ਦਿੰਦੇ ਹੈਗੇ, ਫਿਰ ਬਾਅਦ ਦੇ ਵਿੱਚ ਟੰਡੀਆਂ ਕੱਟ ਕੇ ਫਿਰ ਅਚਾਰ ਪਾਵਾਂਗੇ। ਤੇ ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਲਓ ਜੀ, ਹੁਣ ਆਪਾਂ ਕੱਟ ਦਿਆਂਗੇ ਗੋਭੀ। ਮਿਰਚਾਂ ਮੈਂ ਧੋ ਕੇ ਰੱਖਤੀਆਂ, ਹਜੇ ਸੁੱਕਣਗੀਆਂ ਨਾ, ਗਿੱਲੀਆਂ ਪਈਆਂ ਨੇਗੀਆਂ। ਅੱਧੀ ਕੁ ਕਿਲੋ ਹੀ ਲਈਆਂ ਸੀ ਮੈਂ, ਬਾਹਲੀਆਂ ਨਹੀਂ ਲਈਆਂ ਹੈਗੀਆਂ। ਗੋਭੀ ਮੇਰੀ ਖਰਾਬ ਹੁੰਦੀ ਸੀਗੀ, ਵੈਸੇ ਹੈਗੀ ਤਾਂ ਘਰ ਦੀ ਹੈਗੀ, ਹੋ ਗਏ ਕਈ ਦਿਨ, ਫਿਰ ਮਹਾਂ ਨਾ ਫੁੱਲ ਨਾ ਖਰਾਬ ਹੋ ਜਾਣ, ਤੇ ਮੈਂ ਕੱਟ ਕੇ ਸਾਰੀ ਹੀ ਰੱਖ ਲੈਣੀ ਹੈਗੀ। ਟਿੰਡਰਾ ਆਪਾਂ ਸਾਈਡ ਤੇ ਕੱਢ ਦਿੰਨੇ ਹੈਗੇ, ਜਿੰਨੀ ਕੁ ਬਣਾਉਣੀ ਹੋਈ ਉਨੀ ਕੁ ਬਣਾ ਲਾਂਗੇ। ਆਹ ਤਾਂ ਗੋਭੀ ਦੇ ਪਕੌੜੇ ਬਣਾਉਣ ਵਾਲੇ ਨੇ, ਗੱਲ ਕਰ ਵਿਆਹਾਂ 'ਚ ਨਾ ਪਕੌੜੇ ਤੋਂ ਜੀ ਲਹਿ ਗਿਆ, ਤਾਂ ਕਰਕੇ ਨਹੀਂ ਬਣਾਏ ਹੈਗੇ। ਬਾਹਲੀ ਵਧੀਆ ਗੋਭੀ ਹੈਗੀ। ਇਹਦੇ ਵਿੱਚ ਮਟਰ ਵੀ ਨਵੀਂ ਐਂ ਰਹਿ ਗਏ, ਜਿਹੜੇ ਭੂਆ ਕੋਲੋਂ ਆਏ ਸੀਗੇ। ਸਾਡੇ ਪਾਪਾ ਜੀ ਅੱਜ ਸਵੇਰੇ ਹੀ ਆ ਗਏ ਤੇ ਉਹਨਾਂ ਨੇ ਧਰਨੇ ਤੇ ਜਾਣਾ ਸੀਗਾ। ਬੀਬੀ ਮੈਨੂੰ ਲੱਗਦਾ ਸ਼ਾਮ ਤੱਕ ਆਊਗੀ, ਹਜੇ ਵਿਆਹ ਵਾਲੇ ਆਏ ਨਹੀਂ ਸੀਗੇ। ਸਵੇਰੇ ਮੈਨੂੰ ਲੱਗਦਾ 7 ਕੁ, 7:30 ਵਜੇ ਨੂੰ ਆ ਗਏ ਸੀਗੇ। ਤੁੱਗ ਵਾਲੀਆਂ ਨੇ ਪਹਿਲੀ ਗੋਭੀ ਇੱਥੇ ਭੇਜਤੀ, ਉਹਨਾਂ ਨੇ ਆਪ ਨਹੀਂ ਬਣਾਈ ਹੈਗੀ। ਮਾਂ ਤੁਸੀਂ ਆਪ ਬਣਾ ਲੈਂਦੇ ਨਾ, ਉਹ ਘੱਟ ਖਾਂਦੇ ਨੇਗੇ। ਸਬਜ਼ੀ ਉਹ ਸਾਰੀ ਲਾ ਲੈਂਦੇ ਨੇਗੇ, ਖਾਂਦੇ ਨੇ ਘੱਟ। ਕਿੰਨੇ ਸੋਹਣੇ ਨੇ ਫੁੱਲ।
ਲਓ ਜੀ, ਦੁਪਹਿਰ ਦਾ ਟਾਈਮ ਹੈ, ਹੁਣ ਆਪਾਂ ਬਣਾਉਂਦੇ ਆਂਗੇ ਰੋਟੀ। ਹੋ ਤਾਂ ਸ਼ਾਮ ਦਾ ਹੀ ਗਿਆ, 3 ਵੱਜ ਗਏ ਨਾ, ਪਤਾ ਨਹੀਂ 3:30 ਹੋ ਗਏ। ਤੇ ਖੇਤੋਂ ਹੁਣ ਆਏ ਨੇਗੇ, ਮੋਟਰ ਚੱਲਦੀ ਸੀਗੀ, ਲਾਈਟ ਗਈ ਹੈ ਤਾਂ ਆ ਗਏ। ਹੁਣ ਆਪਾਂ ਰੋਟੀ ਬਣਾਉਣੇ ਆਂਗੇ। ਚਟਣੀ ਬਣਾਈ ਸੀ ਅੱਜ, ਮੱਖਣੀ ਸੀ ਨਾਲ, ਤਾਜ਼ੀ ਰੋਟੀ ਬਹੁਤ ਵਧੀਆ ਲੱਗੂਗੀ ਨਾ। ਸਾਨੂੰ ਕਹਿੰਦੇ ਪਹਿਲਾਂ ਬਣਾ ਕੇ ਰੱਖਣੀ ਸੀਗੀ, ਮੈਨੂੰ ਐ ਹੋ ਗਿਆ ਵੀ ਤਾਜ਼ੀ ਰੋਟੀ ਦੇ ਨਾਲ ਵੀ ਮੱਖਣੀ ਚਟਣੀ ਵਧੀਆ ਲੱਗਦੀ ਹੈਗੀ, ਅਸੀਂ ਤਾਂ ਕਰਕੇ ਨਹੀਂ ਬਣਾ ਕੇ ਰੱਖੀ ਹੈਗੀ। ਦੁੱਧ ਮੈਂ ਗਰਮ ਧਰਤਾ, ਇੱਥੇ ਮੈਂ ਪੌਣਾ ਤਾਂ ਨਹੀਂ ਵਿਛਾਇਆ, ਮੈਂ ਕਿਹਾ ਚੱਲ ਦੋ ਹੀ ਰੋਟੀਆਂ ਨੇਗੀਆਂ, ਕਿਹੜਾ ਬਾਹਲੀਆਂ ਨੇਗੀਆਂ, ਮੈਂ ਕਿਹਾ ਇਸ ਤਰ੍ਹਾਂ ਹੀ ਬਣਾ ਦੇਣੀ ਹੈਗੀ। ਥਾਈ 'ਚ ਤਾਂ ਨਹੀਂ ਗਏ ਹੈਗੇ ਤੁਸੀਂ? ਅੱਜ ਪ੍ਰੋਗਰਾਮ ਸੀ ਉੱਥੇ। ਜਾਂਦੇ ਜਾ ਆਉਂਦੇ 10 ਮਿੰਟ।
ਕੀ ਪ੍ਰੋਗਰਾਮ ਸੀ?
ਅੱਜ ਛੱਤ ਪੈਂਦੀ ਹੈ ਥਾਈ 'ਚ।
ਅੱਛਾ।
ਹੋਰ ਖੁੱਲਾ ਸੱਦਾ ਸੀਗਾ।
ਕੀ ਬਣਾਇਆ ਸੀ?
ਪਕੌੜੇ।
ਅੱਛਾ।
ਹੋਰ।
ਮੈਨੂੰ ਪਤਾ।
ਮੈਂ ਫਸ ਗਈ ਹਾਂ, ਪਤਾ ਨਹੀਂ ਕੀ ਬਣਾਇਆ ਸੀਗਾ, ਤਾਂ ਮੈਨੂੰ ਪਤਾ ਨਹੀਂ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, 4:30 ਵੱਜ ਗਏ। ਹੁਣ ਪਿਆਉਣੇ ਆਪਾਂ ਮੱਝਾਂ ਨੂੰ ਪਾਣੀ। ਉਹੀ ਕੰਮ, ਗੋਹਾ ਕੂੜਾ ਨਾ। 4:30 ਵੱਜ ਗਏ, 5:30 ਵਜੇ ਨੂੰ ਸਾਰਾ ਖਤਮ ਕਰ ਦਈਏ ਫਟਾਫਟ। ਅੱਜ ਹਵਾ ਬਾਹਲੀ ਚੱਲਦੀ, ਹੁਣ ਖੜ ਗਈ ਹੈ ਨਾ। ਸਾਰਾ ਦਿਨ ਇੰਨੀ ਤੇਜ਼ ਹਵਾ ਚੱਲੀ ਹੈਗੀ। 7 ਤਰੀਕ ਹੈ ਅੱਜ, 7 ਫਰਵਰੀ, ਦਿਨ ਸ਼ਨੀਵਾਰ, ਸ਼ੁੱਕਰਵਾਰ, ਦਿਨ ਸ਼ੁੱਕਰਵਾਰ ਹੈਗਾ। ਨਾ ਚੱਲਦੀ ਆ, ਉਹ ਦੇਖ, ਹਾਂ ਪੱਲੀ ਹਿਲਦੀ।
ਇੰਨੀ ਨਹੀਂ।
ਆਪਾਂ ਨੂੰ ਇੱਥੇ ਉਸ ਜੀ ਚ ਆ ਗਈਆਂ।
ਹੂੰ।
ਕੁੜੇ ਭੈਣੇ, ਇੱਧਰ ਕੀ, ਕਿੱਥੇ ਜਾਨੀ ਹੈ?
ਜਿਹੜਾ ਨੇ ਗਾਹ ਪਾਉਣਾ ਐ ਕਰਕੇ ਇਹਦੀ ਆਦਤ ਨਾ ਗਈ।
ਇਹ ਨਹੀਂ ਆਂਦੀ ਹੈਗੀ, ਉਹ ਉੱਥੋਂ ਭੱਜੀ, ਉਹ ਭੱਜੀ, ਉਹ ਆ ਕੇ ਟੱਕਰ ਲਾਊਗੀ, ਸਾਰੀ ਪੜੀ ਡੇਗਦੀ।
ਮਿੱਟੀ 'ਚ ਘੁਲਣ ਦੀ ਬੜੀ ਆਦਤ ਹੈ।
ਲੈ।
ਨਾ ਨਾ, ਚੱਲ।
ਮੱਛਰ ਭੈਣੇ ਆ ਵੀ ਗਿਆ,
ਹੂੰ।
ਦਿਖਾਈ ਦੇਣ ਲੱਗ ਗਿਆ। ਇੱਕ ਮਹੀਨਾ ਰਹਿ ਗਿਆ, ਸਭ ਕੁਝ ਆ ਜਾਊਗਾ।
ਮੱਛਰੋਂ ਮੱਛਰੀ।
ਗਰਮੀ, ਮੱਛਰ।
ਐਤਕੀ ਮਿੰਟ ਜਿਹੇ ਚ ਨੀ ਲੰਘ ਗਈ, ਪਈ ਹੋਈ ਨੀ ਸਰਦੀ ਤੇ ਸਮਾਰ ਕੇ।
ਜਦੋਂ ਪੈਂਦੀ ਉਦੋਂ ਜ਼ਿਆਦਾ ਆਉਂਦੀ ਹੈਗੀ।
ਇੰਨੀ ਨੀ ਪਈ।
ਗਰਮੀ ਵੀ ਭੁੱਲੇ ਹੋਏ ਆਂਗੇ, ਕੁਛ ਵੀ ਯਾਦ ਨਹੀਂ ਗਰਮੀ ਦਾ।
ਹੂੰ।
ਐਂ ਲੱਗਦਾ ਹੁੰਦਾ ਜਦੋਂ ਠੰਡ ਹੁੰਦੀ ਵੀ ਉਹੀ ਕਹੀ ਜਾਂਦੇ ਕਿ ਵੀ ਇੰਨੀ ਗਰਮੀ ਕਿੰਨੀ ਕੁ ਹੁੰਦੀ ਵੀ ਮੌਜ ਹੁੰਦੀ ਉਦੋਂ ਤਾਂ, ਵੀ ਹੁਣ ਔਖੇ ਹੁੰਦੇ ਹੈਗੇ। ਜਦੋਂ ਗਰਮੀ ਪੈਂਦੀ ਉਦੋਂ ਐਂ ਲੱਗੂ ਵੀ ਕਿੰਨੀ ਠੰਡ ਹੋਵੇ, ਕਿੰਨੀ ਬਰਫ਼ ਹੋਵੇ, ਭੋਰਾ ਨਹੀਂ ਹੈਗਾ ਕਹਿੰਦੇ ਵੀ ਠੰਡ ਹੈਗੀ। ਪਿਛਲੀ ਗੱਲਾਂ ਭੁੱਲ ਜਾਂਦੇ ਹੈਗੇ, ਟਾਈਮ ਵਾਲੀਆਂ ਯਾਦ ਹੁੰਦੀਆਂ ਨੇਗੀਆਂ। ਆ ਇੱਧਰ। ਜਦੋਂ ਛੋਟੀਆਂ ਹੁੰਦੀਆਂ ਨੇ ਉਦੋਂ ਤਾਂ ਅਸੀਂ ਇਹਨਾਂ ਨੂੰ ਧੱਕੇ ਦੇ ਦੇ ਚਾਰ ਚ ਵਾੜਦੇ ਹੁੰਦੇ ਵੀ ਮਾੜਾ ਮੋਟਾ ਖਾ ਲੈਣਗੀਆਂ, ਫੁਰਨਗੀਆਂ। ਤੇ ਹੁਣ ਵੱਡੀਆਂ ਹੋ ਕੇ ਹੁਣ ਨਿਕਲਦੀਆਂ ਨਹੀਂ। ਮੂਹਰੇ ਖੁਰਲੀ ਚ ਪਿਆ, ਉਹ ਹਜੇ ਤੱਕ ਨਹੀਂ ਖਾਧਾ ਗਾ, ਦੁਪਹਿਰ ਦੀ ਬੰਨੀ ਹੋਈ ਹੈ। ਉਹ ਜਿਵੇਂ ਕੱਟਾ ਕੱਟੀ ਐ, ਅਸੀਂ ਉਹਨਾਂ ਨੂੰ ਨਾ ਧੱਕੇ ਦੇ ਦੇ, ਇਹਨਾਂ ਨੂੰ ਵੀ ਛੋਟੀਆਂ ਨੂੰ ਧੱਕੇ ਦੇ ਦੇ ਅੰਦਰੋਂ ਵੀ ਚਾਰ ਚ ਛੱਡ ਦਿੰਦੇ ਵੀ ਖਾ ਲੈਣਗੀਆਂ।
ਇੱਥੇ ਖਾਣ 'ਚ ਸਵਾਦ ਲੱਗਦਾ।
ਤੇ ਇੱਕ ਦੂਜੇ ਵਾਲਾ ਬੜਾ ਮਿੱਠਾ ਲੱਗਦਾ ਨਾ, ਡੰਡਿਆਂ ਦੀ ਘਾਟ ਹੈਗੀ।
ਆ ਆ ਜਾ, ਆ ਜਾ, ਆ ਜਾ। ਉਹ ਛਿੱਤਰ ਖਾਣੇ ਤੁਰੀ ਫਿਰਦੀ ਹੈ।
ਮੋਟਾ ਛੋਟਾ ਨਾ।
ਇਹਨਾਂ ਦੇਖ ਦੇਖਾ ਛੋਟੇ ਰਿੰਗਦੇ ਨੇਗੇ ਵੀ ਅਸੀਂ ਰਹਿ ਗਏ, ਵੀ ਸਾਨੂੰ ਛੱਡਿਆ ਨਹੀਂ।
ਆ ਦੇਖ ਕਿਵੇਂ ਕਰਦਾ।
ਹੋਰ ਲੋ ਜੀ, ਹੁਣ ਆਪਾਂ ਭਾਂਡੇ ਦੀ ਸਾਂਭ ਸੰਭਾਈ ਕਰੀਏ। ਬਾਹਰਲੇ ਘਰ ਦਾ ਕੰਮ ਆਪਾਂ ਨਿਬੇੜ ਲਿਆ ਤੇ ਨਾਲੇ ਸਬਜ਼ੀ ਵਗੈਰਾ ਗਰਮ ਕਰ ਦਿਆਂਗੇ। ਲਾਈਟ ਹੀ ਨਹੀਂ ਲੱਗਦੀ, ਸਾਰੀਆਂ ਸੁੱਚਾਂ ਖਰਾਬ ਹੋਈਆਂ ਪਈਆਂ ਨੇ। ਨਾਲੇ ਤਾਂ ਲਾਈਟ ਆਹ ਕਰਦੇ ਆ ਸਬਜ਼ੀ ਗਰਮ, ਨਾਲੇ ਦੁੱਧ ਮੈਂ ਦੇਖਦੀ ਹੈਗੀ ਜੇ ਗਰਮ ਹੋਇਆ ਦਹੀਂ ਦੁਹੀਂ ਜਮਾਉਂਦੇ ਆ। ਇੱਧਰ ਮੈਂ ਅੱਜ ਘਿਓ ਬਣਾਇਆ ਸੀਗਾ ਤੇ ਹੁਣ ਆਪਾਂ ਇਹਨੂੰ ਧਰ ਦਿੰਨੇ ਹੈਗੇ ਇਹਦੇ ਉੱਪਰ ਨਾ। ਦਹੀਂ ਵਾਸਤੇ ਮੈਂ ਜੱਗ ਧੋ ਕੇ ਲਿਆਉਣੀ ਹੈਗੀ, ਦੁੱਧ ਤਾਂ ਮੇਰਾ ਗਰਮ ਹੀ ਪਿਆ ਗਾ। ਸਾਰਾ ਦਿਨ ਇੱਥੇ ਹੀ ਖੜਕਾ ਕਰੀ ਜਾਣਗੇ ਕਬੂਤਰ, ਕਦੇ ਬਿੱਲੀਆਂ ਨਾ ਸੱਟ ਜੇ ਤੇ ਪਤਾ ਨਹੀਂ ਇੰਨਾ ਕੀ ਕਰਦੇ ਨੇਗੇ। ਨਹੀਂ ਆਪਾਂ ਜਮਾ ਦਿੰਦੇ ਹੈਗੇ। ਵੈਸੇ ਤਾਂ ਕੱਲ ਨੂੰ ਵਿਆਹ 'ਚ ਜਾਣਾ ਹੈਗਾ ਸਾਰਿਆਂ ਨੇ, ਫਿਰ ਐ ਨਹੀਂ ਪਤਾ ਹੈਗਾ ਨਾ। ਜਿੱਦਣ ਵਿਆਹ 'ਚ ਜਾਂਦੇ ਨੇ ਨਾ, ਮੈਨੂੰ ਆਖਣਗੇ ਰੋਟੀ ਨਾ ਖਾ ਕੇ ਜਾਓ ਕਿਉਂਕਿ ਉੱਥੇ ਖਾਵਾਂਗੇ। ਨਾਲੇ ਸਹਿਜ ਪਾਠ ਵਾਲਿਆਂ ਦੇ ਰੋਟੀ ਖਾ ਲਈ, ਮੈਨੂੰ ਕਹਿੰਦੇ ਹਾਂ ਹਾਂ ਕਿਉਂ ਖਾਧੀ ਹੈਗੀ, ਖਾਣੀ ਨਹੀਂ ਸੀਗੀ। ਮੈਂ ਵੀ ਜਦੋਂ ਅਗਲੇ ਨੇ ਲੰਗਰ ਲਾਇਆ ਹੈਗਾ ਨਾ, ਖਾਣਾ ਹੀ ਹੈਗਾ, ਤੇ ਜਾਂ ਤਾਂ ਜਾਓ ਹੀ ਨਾ ਜਾਂ ਭਾਈ ਖਾਧੀ ਜਾਂਦੀ ਹੈਗੀ। ਫਿਰ ਆਪਾਂ ਇੱਧਰ ਸਬਜ਼ੀ ਗਰਮ ਕਰ ਲੈਂਦੇ, ਦਹੀਂ ਜਮਾਤੀ, ਇਹਨੂੰ ਢੱਕਦੀ ਹਾਂ ਸੱਚ ਮੈਂ ਭਾਂਡੇ ਦੇ ਨਾਲ। ਅੱਜ ਮੇਰੇ ਕੋਲ ਕੁਛ ਵੀ ਨਹੀਂ ਹੈਗੀ, ਉਹ 'ਚ ਮੈਂ ਗੋਭੀ ਕੱਟ ਕੇ ਰੱਖਤੀ। ਵੱਡਾ ਭਾਂਡਾ ਲੱਭ ਕੇ ਉਹਦੇ ਨਾਲ ਢੱਕ ਦਿਆਂਗੇ ਕਿਉਂਕਿ ਠੰਡ ਹੈਗੀ। ਕੱਪੜਾ ਤਾਂ ਮੈਂ ਕਦੇ ਦਿੱਤਾ ਨਹੀਂ ਹੈਗਾ, ਇਸ ਤਰ੍ਹਾਂ ਹੀ ਢੱਕ ਦਿੰਦੇ ਆਪਾਂ, ਜੰਮ ਜੂਗੀ ਵਧੀਆ। ਸਬਜ਼ੀ ਵੀ ਗਰਮ ਹੋ ਗਈ, ਇਹ ਵੀ ਢੱਕ ਦਈਏ। ਹਜੇ ਦਿਨ ਇੰਨਾ ਖੜਾ ਗਾ, ਕੰਮ ਮੇਰਾ ਨਿਬੜ ਗਿਆ। ਰੋਟੀ ਹਜੇ ਆਪਾਂ ਲਾਉਂਦੇ ਨਹੀਂ, ਜਦੋਂ ਆ ਗਏ ਉਦੋਂ ਲਾਹਾਂਗੇ ਨਾ। ਧੁੱਪ ਖੜੀ ਹੈਗੀ, ਬਾਬਾ ਰਹਿਰਾਸ ਵੀ ਕਰਨ ਲੱਗ ਗਿਆ, 5:45 ਹੋ ਗਏ। ਦੇਖੋ ਧੁੱਪ ਖੜੀ ਕਿੰਨੀ। ਲੋ ਜੀ, ਹੁਣ ਆਪਾਂ ਲੱਗਦੇ ਹੈਗੇ ਰੋਟੀ। ਹੁਣ ਦਿਨ ਛਿਪ ਗਿਆ, ਹੁਣ ਰੋਟੀ ਦਾ ਟਾਈਮ ਹੋ ਗਿਆ। ਅੱਜ ਮਾਸੀ ਵੀ ਆ ਗਈ, ਪਾਪਾ ਵੀ ਆ ਗਏ, ਅੱਜ ਸਾਰੇ ਇਕੱਠੇ ਹੋ ਗਏ। ਕੱਲ ਕੋਈ ਨਹੀਂ ਸੀ ਅੱਜ।
ਅੱਜ ਹੀ ਆਏ ਤੇਰੇ ਪਾਪਾ ਵੀ?
ਹਾਂ, ਅੱਜ ਸਵੇਰੇ ਆਏ ਨੇ। ਅੱਜ ਦਿਨੇ ਅਸੀਂ ਸਾਰਾ ਦਿਨ ਮੈਂ ਤੇ ਨਵੀਂ ਕੱਲੀਆਂ, ਇੱਕ ਹਵਾ ਚੱਲੇ, ਧੁੱਪ ਵੀ ਬਹੁਤ ਤੇਜ਼ ਸੀ, ਹਵਾ ਵੀ ਬਹੁਤ ਬਹੁਤ ਸੀ ਨਾ।
ਉਦੋਂ ਹੀ ਕੀਤਾ ਮੈਨੂੰ ਨਵੀਂ ਨੇ ਫੋਨ।
ਹਾਂ, ਸਾਰਾ ਦਿਨ ਕਦੇ ਪੈ ਗਏ, ਕਦੇ ਬਹਿ ਗਏ, ਕਦੇ ਕੋਈ ਕੰਮ ਕਰ ਲਿਆ, ਨਾ ਤਾਂ ਕੋਈ ਕੰਮ ਦਾ ਪਤਾ ਲੱਗੇ ਨਾ ਨਾ ਇਕੱਲੇ ਜਾਣੇ ਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ।
ਮੈਨੂੰ ਕਹਿੰਦੀ ਭੈਣ।
ਤੇ ਹੁਣ ਆਪਾਂ ਰੋਟੀ ਲੱਗਦੇ ਆ। ਬਿੱਲੀਆਂ ਵੀ ਆ ਗਈਆਂ ਵਿਚਾਰੀਆਂ,
ਸਾਰੇ ਪਰਿਵਾਰ।
ਸਾਰਾ ਪਰਿਵਾਰ ਇਕੱਠਾ ਹੋ ਗਿਆ। ਆ ਜਾ ਆ ਜਾ ਆ ਜਾ ਭੱਜਿਆ,
ਆ ਜਾ ਫਿਰ, ਇਕੱਲਾ ਰਹਿ ਗਿਆ ਤੂੰ।
ਆ ਜਾ, ਰੋਟੀ ਬਣਾਈਏ ਖਾ ਲਈ।
ਆ ਜਾ ਆ ਜਾ ਆ ਜਾ।
ਨਾ ਆ ਗਿਆ, ਹੋਰ ਆ ਗਿਆ, ਕਹਿੰਦਾ ਫੇਰ ਕਰਦੇ ਮੈਂ ਵੀ ਆ ਗਿਆ।
ਇਹ ਗੱਡੀ 'ਚ ਬੈਠੇ ਸੀਗੇ।
ਰਾਤ ਕੱਲ ਮੇਰੀ ਬਾਲੀ ਹਾਸੀ ਨਿਕਲੀ, ਮੈਂ ਬਰਾਂਡੇ 'ਚ ਵਗ ਗਈ ਤੇ ਮੈਨੂੰ ਐਂ ਜੇ ਲੱਗਿਆ ਜਿਵੇਂ ਮੇਰੇ ਮਗਰ ਵੜ ਗਿਆ ਹੁੰਦਾ ਕੋਈ ਵੀ ਬਲੂੰਗੜਾ। ਤੇ ਬਾਹਰ ਨਿਕਲ ਕੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆ ਜਾਓ ਇਹ ਤੁਹਾਨੂੰ ਗਿਣਾ, ਮੈਂ ਆ ਜਾਓ ਕਿੱਥੇ। ਪਹਿਲਾਂ ਤਾਂ ਇੱਕ ਆ ਗਿਆ, ਕਹਿੰਦਾ ਮਿਆਉ, ਫਿਰ ਮੈਂ ਦੂਜਾ ਵੀ ਆ ਜਾ, ਦੂਜਾ ਆ ਗਿਆ ਮਿਆਉ, ਤੀਜਾ ਆ ਗਿਆ ਮਿਆਉ, ਤਿੰਨਾਂ ਨੇ ਮਿਆਉ ਮਿਆਉ ਕਹਿ ਕੇ ਮੇਰੇ ਮੂਹਰੇ ਆ ਗਏ ਤਿੰਨੇ, ਜਿਵੇਂ ਹਾਂ ਜਾਣਦੇ ਹੁੰਦੇ ਨੇਗੇ।
ਵੇ ਸਿਆਣ।
ਇਹ ਤਾਂ ਉਹੀ ਆਏ ਬਸ, ਮੈਨੂੰ ਆਏ ਲੱਗੇ ਦੇਖੀ ਵੀ ਦੇਖਣ ਨੂੰ ਆਏ ਲੱਗਿਆ ਵੀ ਲੈ ਸੱਦੇ ਤੋਂ ਆਏ ਨੇਗੇ। ਤਿੰਨਾਂ ਨੇ ਆ ਕੇ ਫਿਰ ਮੈਂ ਇਹਨਾਂ ਨੂੰ ਗਿਣ ਲੈਣੀ ਹੁੰਦੀ ਵੀ ਕੋਈ ਅੰਦਰ ਤਾਂ ਨਹੀਂ ਰਹਿ ਗਿਆ,
ਆ ਜਾ ਆ ਜਾ।
ਹਾਂ।
ਵੀ ਜੇ ਉਹ ਘੱਟ ਹੈਗਾ ਤਾਂ ਅੰਦਰ ਹੈਗਾ, ਫਿਰ ਮੈਂ ਦੇਖ ਲੈਂਦੀ ਹਾਂ ਕਮਰਿਆਂ 'ਚ ਨਾ, ਕਈ ਵਾਰ ਕਮਰੇ 'ਚ ਵੜ ਜਾਂਦੇ ਨੇ,
ਇੱਕ ਦਿਨ ਨਾ ਇਹਨਾਂ ਨੇ ਮਿਆਉ ਤਾਂ ਇੱਧਰ ਊਂ ਕੀਤਾ, ਮੈਨੂੰ ਤਾਂ ਐਂ ਲੱਗਿਆ ਵੀ ਸਾਡੇ ਅੰਦਰ ਵੜ ਗਿਆ। ਤਾਈ ਕਹਿੰਦੀ ਤੁਹਾਡੇ ਅੰਦਰ ਕਿੱਥੋਂ ਅੰਦਰ ਆ?
ਪਤਾ ਵੀ ਨਹੀਂ ਲੱਗਦਾ।
ਪਤਾ ਹੀ ਨਹੀਂ ਲੱਗਦਾ ਨਾ, ਤਾਂ ਜਮੀ ਨਹੀਂ ਪਤਾ ਲੱਗਦਾ ਹੈਗਾ। ਮੈਂ ਤਾਂ ਫਿਰ ਕਦੋਂ ਵੀ ਬਾਹਰ ਖੋਲਾਂ, ਮੈਂ ਤਾਂ ਊਂ ਤਾਂ ਮੈਂ ਬਾਹਰ ਡਾਉਣੀ ਅੰਦਰ ਜਾ ਕੇ
ਹਾਂ। ਨਹੀਂ, ਮੈਂ ਤਾਂ ਪੂਰੀ ਨਿਗਰਾਨੀ ਉਹਨਾਂ ਚਿਰ।
ਇੱਕ ਦਿਨ ਰਾਤ ਨੂੰ ਅਸੀਂ ਨੇ ਪਤਾ ਨਹੀਂ ਮੈਂ ਬਾਹਰ ਖੋਲਦਾ, ਮੈਂ ਬਾਹਰ ਆ ਗਈ, ਇਹ ਤਾਂ ਉਹਦੀ ਵੜ ਗਿਆ।
ਕਮਰੇ 'ਚ ਵੜ ਗਿਆ, ਕਮਰੇ 'ਚ
ਸਾਡੇ ਐ ਨਹੀਂ
ਸਵੇਰੇ ਹੀ ਸੀ ਕਿ ਰਾਤ
ਵੜ ਕੇ ਗਾਹ ਪਾਤਾ।
ਵੜ ਸਕਦਾ ਨਬੂ, ਸਾਡੇ
ਨੂੰ ਸੀ ਪਤਾ ਨਹੀਂ।
ਅੱਧੀ ਕੁ ਰਾਤ ਸੀ।
ਜਾਲੀ ਉਹਦੀ ਲੱਗ ਜਾਂਦੀ ਆ।
ਅੱਧੀ ਕੁ ਰਾਤ ਸੀ ਹਾਂ।
ਹਾਂ
ਸਾਡਾ ਗੇਟ ਨਹੀਂ ਨਾ ਖੁੱਲਾ ਰਹਿੰਦਾ, ਸਾਡਾ ਉਹਦੀ ਅੜ ਜਾਂਦਾ।
ਹੂੰ। ਇਹ ਤਾਂ ਮਿੰਟ ਲਾਇਆ।
ਨਾ, ਮੈਂ ਅੰਦਰ ਵੜਨ ਸਾਰ ਬਰਾਂਡੇ ਦਾ ਪਹਿਲਾਂ ਕੁੰਡਾ ਲਾਉਂਗੀ, ਫੇਰ ਮੈਂ ਅੰਦਰ ਜਾ ਕੇ ਜਿਹੜਾ ਕੰਮ ਜਾਨੀ ਫੇਰ ਕਰਦੀ ਹੈਗੀ। ਜੇ ਕਿਤੇ ਮੈਂ ਭੁੱਲ ਜਾਂ ਅੰਦਰ ਵੜ ਜਾਂਦੇ ਨੇਗੇ, ਫੇਰ ਬਾਹਰੇ ਆ ਕੇ ਦੇਖਣੇ ਪੈਂਦੇ ਨੇ ਵੀ ਪੂਰੇ ਨੇਗੇ, ਨਹੀਂ ਫਿਰ ਅੰਦਰ ਹੋਊਗਾ ਇੱਕ, ਫੇਰ ਕੱਢ ਕੇ ਲਿਆਉਣੀ ਦੇਖ ਕੇ, ਕਿਉਂ ਕਮਰੇ ਖੁੱਲੇ ਹੁੰਦੇ ਨੇ, ਐ ਨਹੀਂ ਪਤਾ ਲੱਗਦਾ ਹੈਗਾ ਵੀ ਕਿੱਥੇ ਜਾ ਕੇ ਬੈਠ ਜਾਂਦੇ ਨੇਗੇ।
ਹਾਂ।
ਇਹਨਾਂ ਦਾ ਕਿਹੜਾ ਪਤਾ ਲੱਗਦਾ ਹੈਗਾ, ਆਹ ਪਰਦਿਆਂ ਦੀ ਓਲ 'ਚ ਹੀ ਬੈਠ ਜਾਂਦੇ ਨੇ, ਉੱਥੇ ਵੀ ਨਹੀਂ ਪਤਾ ਲੱਗਦਾ।
ਮੁੱਕਿਆ ਤਾਂ ਨਹੀਂ ਤੁਹਾਡਾ ਸਿਲੰਡਰ ਕਿ ਮੁੱਕ?
ਨਾ ਹਜੇ ਖਤਮ ਹੀ ਨਹੀਂ ਹੋਇਆ ਹੈਗਾ ਸਿਲੰਡਰ ਦਾ।
ਹਾਂ। ਨਾ ਨਾ, ਉਹ ਕੁਲਦੀਪ ਨੇ ਹਲੇ ਆ ਕੇ ਦੇਖਿਆ ਸੀਗਾ ਨਾ, ਮਾਸੀ ਵੀ ਮਰੀ ਜਾਂਦੀਆਂ ਨੇ, ਹਜੇ ਕਿੱਥੇ ਮੁੱਕੂਗਾ।
ਮੈਨੂੰ ਆਇਆ ਸੀ ਵੀ ਅੱਜ ਖਤਮ ਹੋਇਆ, ਸਵੇਰੇ ਹੋਇਆ। ਫਿਰ ਮਾਸੀ ਆਏ ਸੀ, ਮੈਂ ਕਿਹਾ ਚਲੋ ਹੁਣ ਬਹਾਨੇ ਨਾਲ ਭਰਾਇਆ ਜਾਊਗਾ।
ਮੈਂ ਚੱਲ ਭਰਾ ਲਾ, ਮੈਂ ਵੀ ਭਰਾਇਆ ਉਹਦੇ।
ਭੁੱਲ ਗਏ ਉਹਦੇ ਬਾਅਦ ਕੱਲ ਨੂੰ।
ਹਾਂ, ਤੁਹਾਡੇ ਬਹਾਨੇ ਨਾਲ ਭਰਾਇਆ ਗਿਆ ਨਹੀਂ, ਸਾਡਾ ਹਜੇ ਭਰਾਇਆ ਨਹੀਂ ਜਾਣਾ ਸੀਗਾ, ਫਿਰ ਆਪ ਨੂੰ ਔਖਾ ਹੋ ਜਾਂਦਾ ਕਢਾਉਣਾ ਨਾ ਭਾਈ।
ਹਾਂ ਹਾਂ ਹਾਂ।
ਲੋ ਜੀ, ਸਾਰੇ ਕੰਮ ਧੰਦੇ ਆਪਾਂ ਨਿਬੇੜ ਤੇ, ਹੁਣ ਆਪਾਂ ਕਰ ਦਈਏ ਚੱਕ ਧਾਰ ਇੱਥੋਂ। ਜਿਹੜਾ ਸਮਾਨ ਬਾਹਰ ਕੱਢਿਆ ਸੀ ਅੰਦਰ ਰੱਖੀਏ ਨਾ, ਕਿਉਂਕਿ ਰਾਤ ਨੂੰ ਸਾਰੀ ਰਾਤ ਫਿਰ ਇਹ ਬਿੱਲੀਆਂ ਨਾ ਹਟਦੀਆਂ ਨਹੀਂ ਹੈਗੀਆਂ, ਖੜਕਾ ਦੜਕਾ ਕਰੀ ਜਾਣਗੀਆਂ। ਰੋਟੀ ਵਾਲਾ ਡੱਬਾ, ਮੈਂ ਇਹਨਾਂ ਦੀ ਰੋਟੀਆਂ ਨਾ 4-5 ਵੱਧ ਲਾ ਕੇ ਰੱਖਦੀ ਹੁੰਦੀ ਹੈਗੀ, ਕਿਉਂਕਿ ਇਹ ਸਵੇਰੇ ਉੱਠਦੀ ਨੂੰ ਨਾ ਫਿਰ ਇਹ ਰੋਟੀ ਮੰਗਦੀਆਂ ਨੇ, ਦੁੱਧ ਮੰਗਦੀਆਂ ਨੇਗੀਆਂ, ਤੇ ਉਹ ਮੈਂ ਡੱਬੇ ਦੇ ਵਿੱਚ ਪਾ ਕੇ ਮੈਂ ਬਾਕਸ ਦੇ ਵਿੱਚ ਰੱਖ ਦਿੰਦੀ ਹੁੰਦੀ ਹੈਗੀ ਨਾ। ਸਵੇਰੇ ਕੱਢ ਕੇ ਫਿਰ ਰੋਟੀ ਪਾਉਂਦੀ ਇਹਨਾਂ ਨੂੰ, ਨਹੀਂ ਤਾਂ ਸਾਰੀ ਰਾਤ ਡੱਬਾ ਹੀ ਰੋੜੀ ਤੁਰੀਆਂ ਫਿਰਨਗੀਆਂ, ਬੜਾ ਜ਼ਿਆਦਾ ਤੰਗ ਕਰਦੀਆਂ ਨੇ। ਰੱਖਤਾ ਜਿਹੜਾ ਹੋਰ ਵਾਧੂ ਸਮਾਨ ਹੈਗਾ ਉਹ ਵੀ ਚੱਕ ਕੇ ਰੱਖ ਦਿੰਦੇ ਆਂਗੇ। ਚਕਲਾ ਵੇਲਣਾ ਮੈਂ ਢੱਕਤਾ, ਉਹ ਵੀ ਬਾਹਰ ਕੱਢਿਆ ਸੀਗਾ।
ਤੇ ਵਿੱਚ ਕੀ ਕੱਢਿਆ। ਰਸੋਈ ਦੀ ਲਾਈਟ ਆਪਾਂ ਵਧਾਤੀ, ਹੁਣ ਆਪਾਂ ਕਰ ਦਿਆਂਗੇ ਰਸੋਈ ਬੰਦ। ਤੇ ਚੱਕ ਧਰ ਆਪਾਂ ਸਾਰੀ ਕਰ, ਕੋਈ ਚੀਜ਼ ਨਹੀਂ ਇੱਥੇ ਰਹਿਣ ਦਿੰਦੇ ਹੈਗੇ ਇਹ। ਸਾਰਿਆਂ ਨੇ ਰੋਟੀ ਖਾ ਲਈ, ਅੱਜ ਦਾ ਟਾਈਮ ਨਾਲ ਹੀ ਨਿਬੜ ਗਿਆ, 7 ਵੱਜ ਗਏ ਨੇ, 7:15 ਹੋ ਗਏ। ਤੇ ਅੱਜ ਸਾਰਿਆਂ ਨੇ ਇਕੱਠਿਆਂ ਨੇ ਰੋਟੀ ਖਾ ਲਈ, ਜਦੋਂ ਮੈਂ ਲੱਗ ਗਈ ਉਦੀ ਖਾਣ ਬੈਠ ਗਏ ਨਾ। ਕਦੇ ਕਦੇ ਤਾਂ ਖਾਣ 'ਚ ਹੀ ਨਹੀਂ ਆਉਂਦੇ ਹੈਗੇ, ਖੜ ਜੋ ਖੜ ਜੋ ਖੜ ਜੋ ਖੜ ਜੋ। ਹਜੇ ਮੇਰੀ ਸੈਲਫ ਸਾਫ਼ ਕਰਨ ਵਾਲੀ ਰਹਿੰਦੀ ਹੈ, ਹਟਦੇ ਨਹੀਂ ਹੈਗੇ। ਜੇ ਰੋਟੀ ਖਾਂਦਾ ਨਾ ਕੋਈ, ਰੋਟੀ ਖਾਂਦੇ ਤੇ ਮੂਹਰੇ ਮਾਰਨਗੇ ਛਾਲਾਂ ਵੀ ਅਸੀਂ ਤੁਹਾਡੇ ਥਾਲ 'ਚ ਆ ਕੇ ਬੈਠ ਜਾਂਗੇ, ਥਾਲ 'ਚ ਹੀ ਰੋਟੀ ਲੈ ਜਾਂਗੇ ਚੱਕ ਕੇ। ਤੇ ਚਲੋ ਜੀ, ਹੁਣ ਆਪਾਂ ਵਲੌਗ the we and ਕਰ ਦਿਆਂਗੇ ਨਾ। ਮਿਲਦੇ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਵਲੌਗ ਦੇ ਨਾਲ। ਪਰਮਾਤਮਾ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਤੇ ਬਣਾਉਣ ਵਾਲਿਆਂ ਨੂੰ, ਤੇ ਵੱਡੀ ਗੱਲ ਤੰਦਰੁਸਤੀ ਦੀ ਹੈ ਨਾ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਮਿਲਾਂਗੇ ਕੱਲ ਨੂੰ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।